ਸ਼ਿਵਜੀ ਮਹਾਰਾਜ ਕਹਿੰਦੇ ਕਲਯੁਗ ਦੇ ਅਵਤਾਰ ਨੇ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦਾ ਗੱਦੀ ਨਸ਼ੀਨ ਹੀ ਤੁਹਾਡੀ ਰੱਖਿਆ ਕਰ ਸਕਦਾ ਹੋਰ ਕੋਈ ਨਹੀਂ ਸੌਖਾ ਸਮਝਿਓ ਜਿਹਦੀ ਸਰਕਾਰ ਹੋਵੇ ਨਾ ਨਾਮ ਉਹਦਾ ਚੱਲਦਾ ਹੈ ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਦੀ ਸਰਕਾਰ ਹੈ ਸਤਜੁਗ ਵਿੱਚ ਬਾਵਨ ਅਵਤਾਰ ਦੀ ਸਰਕਾਰ ਸੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਤ੍ਰੇਤੇਜ ਸ੍ਰੀ ਰਾਮਚੰਦਰ ਦੀ ਸਰਕਾਰ ਸੀ ਤ੍ਰੇਤੇ ਤੈਂ ਮਾਣਿਉ ਰਾਮ ਰਗਵੰਸ਼ ਕਹਾਇਓ ਦੁਆਪਰ ਵਿੱਚ ਸ੍ਰੀ ਕ੍ਰਿਸ਼ਨ ਮਹਾਰਾਜ ਦੀ ਸਰਕਾਰ ਸੀ ਉਹ ਅਵਤਾਰ ਸਨ ਤੇ ਕਲਯੁਗ ਦੇ ਅਵਤਾਰ ਨੇ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਦਾ கிரேਟਸਟ ਆਫ ਆਲ ਇਜ਼ ਗੁਰੂ ਨਾਨਕ ਉਹ ਗੁਰੂ ਨਾਨਕ ਦੇਵ ਗੋਬਿੰਦ ਰੂਪ ਗੁਰੂ ਨਾਨਕ ਇਸ ਦਾ ਪ੍ਰਵੇਟਿੰਗ ਲਾਰਡ ਖੁਦਾ ਗੁਰੂ ਨਾਨਕ ਬਣ ਕੇ ਆਇਆ ਉਹਦੇ ਤੋਂ ਬਿਨਾ ਹਿੰਦੂ ਧਰਮ ਨੂੰ ਹੁਣ ਕੋਈ ਨਹੀਂ ਰੱਖ ਸਕਦਾ ਤੁਸੀਂ ਆਖੋਗੇ ਕੀ ਗੱਪਾਂ ਵੱਟਦੇ ਹੋ ਵੀ ਸ਼ਿਵਜੀ ਮਹਾਰਾਜ ਮਹਾਦੇਵ ਨੇ ਉਹ ਗੁਰੂ ਨਾਨਕ ਦੇ ਘਰ ਵੱਲ ਨੂੰ ਤੋਰਨਗੇ ਗੁਰੂ ਗ੍ਰੰਥ ਸਾਹਿਬ ਚ ਨਾ ਭੱਟ ਸਹਿਬਾਨ ਬੈਠੇ ਨੇ ਹਿੰਦੂ ਸਨ ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਦੀ ਕਦਮਬੋਸੀ ਕੀਤੀ ਸਿੱਖ ਹੋਏ ਤੇ ਉਹ ਲਿਖਦੇ ਨੇ ਗਾਵੈ ਗੁਣ ਮਹਾਦੇਉ ਬੈਰਾਗੀ ਜਿਨ ਧਿਆਨ ਨਿਰੰਤਰ ਜਾਣਿਓ ਕਬ ਕਲ ਸੁਜਸ ਗਾਵਉ ਗੁਰ ਨਾਨਕ ਰਾਜ ਜੋਗ ਜਿਨ ਮਾਣਿਓ ਸ਼ਿਵਜੀ ਮਹਾਰਾਜ ਦੇਵਤਿਆਂ ਸਮੇਤ ਜਿਹਦੇ ਨਾਮ ਦੀ ਸਮਾਧੀ ਲਾਉਂਦੇ ਨੇ ਨਾ ਨਿਰੰਕਾਰ ਪ੍ਰਭੂ ਨਾਰਾਇਣ ਪਰਮੇਸ਼ਵਰ ਉਹ ਗੁਰੂ ਨਾਨਕ ਦੇ ਰੂਪ ਚ ਰਾਜਾ ਜੋਗੀ ਪ੍ਰਗਟ ਹੋਇਆ ਹੈ। ਉਹਦੇ ਨਾਲੋਂ ਵੱਡਾ ਕੋਈ ਨਹੀਂ। ਖੋਜ ਕੱਢਦੇ ਕੱਢਦੇ ਕਿਰਪਾ RAM ਦਤ ਹੋਣੀ 500 ਪੰਡਤਾਂ ਨੂੰ ਨਾਲ ਲੈ ਕੇ ਅਨੰਦਪੁਰ ਪਹੁੰਚੇ। ਜਿਨ੍ਹਾਂ ਦਾ ਪਿਸ਼ੋਕੜ ਬ੍ਰਹਮ ਦਤ ਨਾਲ ਜੁੜਦਾ ਗੁਰੂ ਨਾਨਕ ਸਾਹਿਬ ਦਾ ਸੇਵਕ ਸੀ ਕਸ਼ਮੀਰ ਦਾ ਪੰਡਤ। ਉਹਦਾ ਸੁਪੁੱਤਰ ਸੀ ਨਰਾਇਣ RAM ਦਤ, ਉਹਦਾ ਸੁਪੁੱਤਰ ਸੀ ਅੜੂ ਦਤ, ਉਹਦਾ ਫਰਜ਼ੰਦ ਹੈ ਕਿਰਪਾ RAM ਦਤ। ਤੇ ਆਨੰਦਪੁਰੇ ਬੇਨਤੀ ਕੀਤੀ ਐ ਗੁਰੂ ਤੇਗ ਬਹਾਦਰ ਸਾਹਿਬ ਰੱਖੋ ਅਬ ਹਿੰਦਨ ਕੀ ਤੀਕ ਨਾ ਹਿਤ ਜਗ ਮਹਿ ਰਹੇ ਨਾ ਏਕ ਐ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ Hindu ਧਰਮ ਨੂੰ ਰੱਖ ਲਵੋ ਕੋਈ Hindu ਜ਼ਿੰਦਾ ਨਹੀਂ ਰਹਿਣ ਦੇਣਾ ਔਰੰਗਜ਼ੇਬ ਨੇ ਅੱਜ ਸਾਡੇ ਤੇ ਤਲਵਾਰ ਲੜਕ ਰਹੀ ਹੈ ਅਸੀਂ ਮਰ ਜਾਈਏ ਜਾਂ ਦੀਨੇ ਸਲਾਮ ਚ ਚਲੇ ਜਾਈਏ ਤੋਂ ਮੁਸ਼ਕਲ ਖੜੀ ਹੋ ਜਾਵੇਗੀ ਹਿੰਦੂ ਲੋਕ ਸਾਨੂੰ ਫੋਲੋ ਕਰਨਗੇ ਅਸੀਂ ਆਗੂ ਆ ਉਹਨਾਂ ਦੇ ਜੋ ਵੜੇਗਾ ਉਹ ਛੜੇਗਾ ਜੋ ਝੁਕੇਗਾ ਉਹਦਾ ਮਜ਼ਬ ਭੰਗ ਹੋ ਜਾਵੇਗਾ ਕਿਰਪਾ ਕਰੋ ਤੁਹਾਡੇ ਤਖਤ ਦਾ ਸ਼ੋਭਾ ਹੈ ਜੋ ਸਰਣੇ ਆਵੇ ਇਸ ਕੰਠ ਲਾਵੇ ਭਰੂ ਤੇ ਇੱਕ ਬਹਾਦਰ ਸਾਹਿਬ ਕਹਿੰਦੇ ਕਿਰਪਾ ਰਾਮਦਤ ਜੀ ਬਾਗ ਸੁੱਕਦਾ ਹੋਵੇ ਨਾ ਤੇ ਪਾਣੀ ਲਾ ਕੇ ਹਰਿਆ ਕੀਤਾ ਜਾਂਦਾ ਹੈ ਧਰਮ ਦਾ ਬਾਗ ਮੁਰਝਾਉਂਦਾ ਹੋਵੇ ਤੇ ਲਹੂ ਡੋਲ ਕੇ ਹਰਿਆ ਕਰੀਦਾ ਹੈ ਧਰਮ ਦਾ ਦੀਵਾ ਬੁਝਦਾ ਹੋਵੇ ਤੇਲ ਨਾਲ ਨਹੀਂ ਬਲਦਾ ਲਹੂ ਨਾਲ ਬਲਣਾ ਪੈਂਦਾ ਹੈ ਕੋਈ ਕਾਮਲ ਮਹਾਪੁਰਸ਼ ਸਿਰ ਦਵੇ ਤੇ Hindu ਧਰਮ ਬਚ ਸਕਦਾ ਹੈ ਤੇ ਨਵਾ ਵਰਿਆਂ ਦੇ ਗੋਬਿੰਦ ਰਾਏ ਬੈਠੇ ਸੀ ਕੋਲ ਫਰਕ ਵੇਖਿਓ ਆਪਣੇ ਨਿਆਣਿਆਂ ਦਾ ਤੇ ਗੋਬਿੰਦ ਰਾਏ ਦਾ ਇਹਨਾਂ ਨਿਆਣਿਆਂ ਦੀਆਂ ਰਗਾਂ ਚ ਆਮ ਇਨਸਾਨ ਦਾ ਲਹੂ ਹੈ ਗੋਬਿੰਦ ਰਾਏ ਦੀਆਂ ਰਗਾਂ ਚ ਖੁਦਾ ਦੇ ਨਵੇਂ ਸਰਗੁਣ ਸਰੂਪ ਦਾ ਲਹੂ ਹੈ ਤੋ ਬੜਾ ਫਰਕ ਹੈ ਤੇ ਮਿੱਠੇ ਮਿੱਠੇ ਬੋਲਾਂ ਵਿੱਚ ਕਹਿੰਦੇ ਬਾਪੂ ਜੀ ਤੁਹਾਡੇ ਨਾਲੋਂ ਕਾਮਲ ਮਹਾਪੁਰਸ਼ ਕਿਹੜਾ ਪੈਦਾ ਹੋਇਆ ਦੁਨੀਆ ਤੇ ਜਾਓ ਜਾ ਕੇ ਸਿਰ ਦੋ ਦਿਲਖ ਜੰਜੂ ਦੀ ਰੱਖਿਆ ਕਰੋ ਗੁਰੂ ਤੇਗ ਬਹਾਦਰ ਸਾਹਿਬ ਪ੍ਰਸੰਨ ਹੋਏ ਵੀ ਗੋਬਿੰਦ ਰਾਏ ਗੁਰਤਾ ਗੱਦੀ ਸੰਭਣ ਲਈ ਤਿਆਰ ਹੈ ਉੱਥੇ ਫਿਰ ਮਹਾਰਾਜ ਨੇ ਮਾਤਾ ਗੁਜਰੀ ਅਤੇ ਗੋਬਿੰਦ ਰਾਏ ਜੀ ਨਾਲ ਬਚਨ ਕੀਤੇ ਨੇ ਵੇਖੋ ਮੈਂ ਧਰਮ ਰੱਖਾਂਗਾ ਪਰ ਤੁਹਾਡੇ ਲਈ ਘਾਟੇ ਬੰਦਾ ਸੌਦਾ ਜੇ ਮੈਂ ਸਿਰ ਦੇ ਦਿੱਤਾ ਗੋਬਿੰਦ ਰਾਏ ਜੀ ਤੁਸੀਂ ਜਤੀਮ ਹੋ ਜਾਣਾ ਤੇ ਜਤੀਮਾਂ ਦਾ ਬਹੁਤਾ ਅਦਬ ਨਹੀਂ ਹੁੰਦਾ ਸੰਸਾਰ 'ਚ ਆਪਾਂ ਵੇਖਿਆ ਨਾ ਸਕੂਲ 'ਚ ਵੀ ਜੇ ਦਾ ਮਾਈ ਬਾਪ ਨਾ ਹੋਵੇ ਜਿਹੜਾ ਮਰਜ਼ੀ ਨਿਆਣਾ ਕਰਨ ਤੇ ਚਪੇੜ ਮਾਰ ਜਾਂਦਾ ਵੀ ਇਹਦੇ ਪਿੱਛੇ ਕਿਹੜਾ ਕਿਸੇ ਨੂੰ ਸ਼ਿਕਾਇਤ ਕਰਨੀ ਹੈ ਬੁੱਲਿੰਗ ਹੁੰਦੀ ਐ ਸਕੂਲਾਂ 'ਚ ਗਲੀਆਂ ਮਹੱਲਿਆਂ 'ਚ ਤੇ ਤੁਸੀਂ ਬੀਬੀ ਗੁਜਰੀ ਜੀ ਮੇਰੇ ਸਿਰ ਦਿੱਤਿਆਂ ਵਿਧਵਾ ਹੋ ਜਾਣਾ ਹੈ ਤੇ ਵਿਦਵਾ ਦਾ ਵੀ ਅਦਬ ਕੋਈ ਨਹੀਂ ਸਮਾਜ ਵਿੱਚ ਰਾਣੀਆਂ ਜਠਾਣੀਆਂ ਪੀਤੇ ਸੋਹਰੀ ਨਦਰ ਬਦਲ ਜਾਂਦੇ ਨੇ ਵੀ ਖਸਮ ਹੈ ਨਹੀਂ ਸਿਰ ਤੇ ਪੁੱਛਣ ਵਾਲਾ ਸਮਾਜ ਦੀ ਨਿਗਾ ਬਦਲ ਜਾਂਦੀ ਹੈ ਕੰਤ ਸਿਰ ਤੇ ਹੈ ਅਦਬ ਹੈ ਕੰਤ ਦੂਰ ਹੈ ਅਦਬ ਨਹੀਂ ਰਹਿੰਦਾ ਗੋਬਿੰਦ ਰਾਏ ਜੀ ਤੁਹਾਨੂੰ ਘਾਟਾ ਪਵੇਗਾ ਹਿੰਦੁਸਤਾਨ ਦਾ ਫਾਇਦਾ ਤੇ ਨਵਾਂ ਬਰਿਆਂ ਦੇ ਗੋਬਿੰਦ ਰਾਏ ਨੇ ਗਰਜ ਕੇ ਆਖਿਆ ਸੀ ਪਿਤਾ ਜੀ ਤੁਹਾਡੇ ਸਿਰ ਦਿੱਤੇਆਂ ਇਕੱਲਾ ਗੋਵਿੰਦ ਰਾਏ ਜਦੀਮ ਹੋਵੇਗਾ ਜੇ ਸਿਰ ਨਾ ਦਿੱਤਾ ਤੇ ਭਾਰਤ ਵਰਸ਼ ਦੇ ਲੱਖਾਂ ਬੱਚੇ ਜਦੀਮ ਹੋ ਜਾਣੇ ਨੇ ਜਾਓ ਜਾ ਕੇ ਸਿਰ ਦੇ ਦਿਓ ਮਾਤਾ ਗੁਜਰੀ ਨੂੰ ਆਖਣ ਲੱਗੇ ਤੁਹਾਡੇ ਤੇ ਦੁੱਖਾਂ ਲਦੀ ਘੜੀ ਆਉਣੀ ਹੈ ਮਾਤਾ ਗੁਜਰੀ ਕਹਿੰਦੀ ਪਤੀ ਦੇਵ ਸਰੀਰ ਕਰਕੇ ਮਿਟੋਗੇ ਨਿਰਗੁਣ ਸਰੂਪ ਦੇ ਤੌਰ ਤੇ ਸਦਾ ਹੀ ਪ੍ਰਗਟ ਹੋ ਮੇਰਾ ਨਾਮ ਗੁਜਰੀ ਹੈ ਨਿਰਗੁਣ ਸਰੂਪ ਦੀ ਯਾਦ ਵਿੱਚ ਮੈਂ ਸਮਾਂ ਗੁਜ਼ਾਰ ਲਵਾਂਗੀ ਤੁਹਾਡੇ ਸਿਰ ਦਿੱਤਿਆਂ ਮੈਂ ਇਕੱਲੀ ਵਿਧਵਾ ਹੁੰਨੀ ਆ ਜੇ ਤੁਸੀਂ ਸਿਰ ਨਾ ਦਿੱਤਾ ਤੇ ਭਾਰਤ ਵਰਸ਼ ਦੀਆਂ ਲੱਖਾਂ ਮਾਈਆਂ ਰੰਡੀਆਂ ਹੋ ਜਾਣੀਆਂ ਨੇ ਜਾ ਉਹਨਾਂ ਦੇ ਸੁਆਗ-ਪਾਗ ਰੱਖ ਲਓ ਸਿਰ ਦੇ ਕੇ ਤੁਸੀਂ ਕਿਹੜੀ ਦੇਵੀ ਲੱਭਦੇ ਹੋ ਮਾਤਾ ਗੁਜਰੀ ਨਾਲੋਂ ਵੱਡੀ ਕੋਈ ਦੇਵੀ ਨਹੀਂ ਭਾਰਤ ਦੀਆਂ ਲੱਖਾਂ ਮਾਈਆਂ ਦੀ ਅਗਰ ਮਾਂਗ ਦੇ ਵਿੱਚ ਸੰਧੂਰ ਪਰਫੁੱਲਤ ਰਿਹਾ ਉਸ ਵਕਤ ਤੇ ਉਹ ਮਾਤਾ ਗੁਜਰੀ ਦੀ ਕੁਰਬਾਨੀ ਸੀ ਗੁਰਦੇਵ ਨੇ ਫਿਰ ਸਲਾਹ ਦਿੱਤੀ ਹੈ ਸਾਡਾ ਬਚਨ ਸੁਣੋ ਕਿਰਪਾ RAM ਦੱਤ ਜੀ ਔਰੰਗਜ਼ੇਬ ਬਹੁਤ ਹੰਕਾਰੀ ਹੈ ਤਕਬਰੀ ਬੰਦਾ ਹੈ ਮਜਲਿਸ 'ਚ ਬੈਠੋ ਤੇ ਉਹਨੂੰ ਆਖੋ ਵੀ ਤੂੰ ਕੱਲੇ ਕੱਲੇ ਹਿੰਦੂ ਦਾ ਜੰਜੂਲਾ ਲਾ ਰਿਆਂ ਐ ਉਮਰ ਲੰਘ ਜਾਣੀ ਤੇਰੀ ਤੂੰ ਸੌਖਾ ਰਾਹ ਲੱਭ ਲਿਆ ਆਗੂਆਂ ਦਾ ਜੰਜੂਲਾ ਕੇ ਕਨਵਰਟ ਕਰਨਾ ਚਾਹੁੰਨਾ ਤੇ ਤੈਨੂੰ ਸੌਖਾ ਇਹਦੋਂ ਵੀ ਰਾਹ ਦਸੀਏ ਅਸੀਂ ਸਾਰਿਆਂ ਇੱਕੋ ਹੀ ਆਗੂ ਮੰਨ ਲਿਆ ਇਸ ਦੁਨੀਆ 'ਚ ਮੁਰਸ਼ਿਦ ਸਾਡਾ ਗੁਰੂ ਤੇ ਇੱਕ ਬਾਦਰ ਐ ਜਾ ਕੱਲੇ ਨੂੰ ਛੁਕਾ ਲੈ ਦੀਨੇ ਸਲਾਮ ਚੋਂ ਉਹਨੂੰ ਲਿਆ ਸਾਰੇ ਹੀ ਹਿੰਦੂ ਜੰਜੂਲਾ ਕੇ ਮੁਸਲਮਾਨ ਹੋਣਗੇ ਹਿੰਦੁਸਤਾਨ ਦੇ ਤੇ ਸੇਖ ਵੀ ਸਿੱਖੀ ਛੱਡ ਕੇ ਆ ਜਾਣਗੇ ਪਿਛੇ ਪਰ ਜੇ ਗੁਰੂ ਤੇ ਇੱਕ ਬਹਾਦਰ ਕਲਮਾ ਨਹੀਂ ਪੜਦੇ ਝੁਕਦੇ ਨਹੀਂ ਤੇ ਤੂੰ ਕੁਰਾਨ ਦੀ ਕਸਮ ਉਠਾ ਲੈ ਕਦੇ ਤੱਕੇ ਦੇ ਨਾਲ ਜੰਝੂ ਨਹੀਂ ਲਾਵੇਂਗਾ ਹੁਣ ਹੰਕਾਰੀ ਬੰਦਾ ኢਗੋਇਸਟਿਕ ਬਿਹੇਵੀਅਰ ਸੋਚਦਾ ਹੈ ਵੀ ਮੈਂ ਦੋਸਤਾਂ ਛੁਕਾ ਲਿਆ ਹੈ ਮੇਰੇ ਅਗੇ ਇੱਕ ਸਾਥ ਕਿਦਾਂ ਟਿਕ ਸਕਦਾ ਹੈ ਗੁਰੂ ਦੀ ਕੀ ਹਸਤੀ ਹੈ ਸ਼ੇਤੀ ਆਂ ਕਰਦੀ ਕਸਮ ਉਠਾ ਲਈ ਕੁਰਾਨ ਦੀ ਬੀਤੇ ਸੌਖਾ ਰਾਹ ਇਕੇ ਛੱਡ ਕੇ ਸਭ ਖਤਮ ਹਿੰਦੂ ਤੇ ਸਿੱਖ ਕਿੰਦਾ ਠੀਕ ਹੈ ਬਾਧਾ ਰਿਆ ਧੱਕੇ ਨਾਲ ਕਿਸੇ ਦਾ ਧਰਮ ਨਹੀਂ ਬਦਲਾਂਗਾ ਹਰ ਜੇ ਕੋਈ ਪ੍ਰੇਮ ਨਾਲ ਲਾਲਚ ਨਾਲ ਆਉਂਦਾ ਹੈ ਉਥੇ ਤੇ ਫਿਰ ਕੋਈ ਕੀ ਕਰ ਸਕਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੁਨੇਹਾ ਮਿਲਿਆ ਮਹਾਰਾਜ ਨੰਦਾਂ ਦੀ ਗੁਰੀ ਤੋਂ ਚੱਲੇ ਸੰਗਤਾਂ ਨੂੰ ਉਤਾਰ ਦੇ ਆਗਰੇ ਗ੍ਰਿਫਤਾਰੀ ਦਿੰਦੇ ਨੇ ਦਿੱਲੀ ਕੈਦ ਕਰਕੇ ਲਿਆਂਦੇ ਗਏ। ਔਰੰਗਜ਼ੇਬ ਦੇ ਹੁਕਮ ਵਿੱਚ ਤਿੰਨ ਮੁਖ ਅਫਸਰ ਨੇ ਦਿੱਲੀ 'ਚ ਨਿਜ਼ਾਮਸ ਹਫਦੀਨ ਹੈ, ਕਿਲੇਦਾਰ ਮੁਤਫਲਕ ਖਾਨ ਹੈ ਤੇ ਸ਼ਾਹੀ ਕਾਜ਼ੀ ਵਹਾਬਦੀਨ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਲੀਮਗੜ ਕਿਲੇ ਦੇ ਕੋਲ ਭੂਤਾਂ ਵਾਲੀ ਹਵੇਲੀ 'ਚ ਕੈਦ ਕੀਤਾ ਗਿਆ ਹੈ। ਉਹ ਇਸ ਲਈ ਵੀ ਸਹਿਮ ਜਾਣ ਡਰ ਜਾਣ ਸੁਬਾ ਦੀਨੇ ਸਲਾਮ ਵਿੱਚ ਹਮੀ ਪਰਣਾ ਅੱਜ ਕੱਲ ਸਾਇੰਸ ਦਾ ਯੁੱਗ ਹੈ ਤੋ ਤਰਕ ਕੁਤਰਕ ਬੜਾ ਵੱਧ ਗਿਆ ਉਹ ਨਹੀਂ ਜੀ ਭੂਤ ਤੇ ਹੁੰਦੇ ਹੀ ਨਹੀਂ ਕਿੰਨੀ ਕ ਨਿਗਾਹ ਹੈ ਤੇਰੀ ਕਿੱਥੋਂ ਤੱਕ ਵੇਖ ਲੈਣਾ ਅੱਛਾ ਜੇ ਤੂੰ ਇਹੀ ਕਸਵੱਟੀ ਮੰਨ ਲਈ ਵੀ ਤੈਨੂੰ ਨਹੀਂ ਦਿਖਦਾ ਤੇ ਉਹ ਹੈ ਨਹੀਂ ਤੈਨੂੰ ਦਿਖਦਾ ਕਿੰਨਾ ਕ ਅ ਤਾਰੇ ਤੈਨੂੰ ਦਿਨੇ ਦਿਖਦੇ ਨਹੀਂ ਟੈਲੀਸਕੋਪ ਚ ਵੇਖੇ ਤੇ ਦਿਖ ਜਾਂਦੇ ਨੇ ਬੈਕਟੀਰੀਆ ਤੈਨੂੰ ਨਹੀਂ ਦਿਖਦਾ ਪਾਣੀ ਚ ਮਾਈਕਰੋਸਕੋਪ ਲੈ ਤੇ ਦਿਖ ਜਾਂਦਾ ਹੈ ਕੁਝ ਹਨ ਐਸੀਆਂ ਹਸਤੀਆਂ ਜੋ ਸ਼ੀਸ਼ੇ ਚ ਵੀ ਨਹੀਂ ਦਿਖਦੀਆਂ ਉਹਨੂੰ ਬਾਣੀਆਂ ਦੀ ਐ ਨਿਰਗੁਣ ਇਨਵੀਜ਼ੀਬਲ ਦੁਨੀਆ ਜੋ ਤੈਨੂੰ ਦਿਖਦਾ ਓਬਵੀਜ਼ੀਬਲ ਦੁਨੀਆ ਨਿਰਗੁਣ ਆਪ ਸਰਗੁਣ ਵੀ ਉਹੀ ਕਲਾਧਾਰ ਜਿਨ ਸਗਲੀ 모ਹੀ ਹੀ ਇਜ਼ ਵਿਜ਼ੀਬਲ ਐਟ ਵਿਲ ਐਂਡ ਇਨਵੀਜ਼ੀਬਲ ਐਟ ਵਿਲ ਚਾਹਵੇ ਤੇ ਗੋਚਰ ਹੈ ਚਾਹਵੇ ਤੇ ਪ੍ਰਗਟ ਹੈ ਅਗੋਚਰ ਦੁਨੀਆ ਪ੍ਰਭੂ ਪਰਮੇਸ਼ਵਰ ਸ਼ਹੀਦ ਸਿੰਘ ਭੂਤ ਪ੍ਰੇਤ ਆਟ ਕਮਸ ਜਿੰਨਾ ਤੋਂ ਬੰਦਾ ਬਣਿਆ ਵਿਜ਼ੀਬਲ ਦੁਨੀਆ ਅਸਥੂਲ ਸ਼ਰੀਰ ਸਾਹਮਣੇ ਬੈਠੇ ਨੇ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ देयर आर ਮਿਲੀਅਨਸ ਆਫ ਗੋਸਟ ਬਾਣੀਆਂ ਦੀ ਬਹੁਤ ਭੂਤ ਪ੍ਰੇਤ ਨੇ ਵਹਾਬਦੀਨ ਤੇ ਸੈਫਦੀਨ ਗੱਲਾਂ ਕਰਦੇ ਨੇ ਵੀ ਉਹ ਜਿਹੜਾ ਸਿੱਖਾਂ ਦਾ ਗੁਰੂ ਰਾਤ ਆਪਾਂ ਪੂਤਾਂ ਵਾਲੀ ਵੇਦੀ ਚ ਟਕਿਆ ਸਵੇਰ ਹੋ ਗਈ ਹੈ ਪਤਾ ਲਓ ਸਹਿਮ ਗਿਆ ਡਰ ਗਿਆ ਦੀਨੇ ਸਲਾਮ ਚਾਹਵੇਗਾ ਇਹ ਮਰ ਮੋਕੀ ਗਿਆ ਖੌਫ ਦੇ ਨਾਲ ਵਹਾਬਦੀਨ ਨੇ ਜਵਾਬ ਦਿੱਤਾ ਸੈਫਦੀਨ ਨੂੰ ਸੋਹਨ ਲਾਲ ਸੂਰੀ ਨੇ ਤਾਰੀਖੇ ਪੰਜਾਬ ਚ ਲਿਖਿਆ ਫਾਰਸੀ ਦੇ ਬੋਲ ਨੇ ਮਕਾਨੇ ਜ਼ਿੰਦਾਰਾ ਬਹੁਤ ਰਜ਼ ਗੁਲਸਤਾਨ ਤਸਵਰ ਫਰਮੂਦ